ਇਹਨਾਂ ਨੇ ਇਹੋ ਜਿਹੇ ਹਾਲਾਤ ਪੈਦਾ ਕਰਤੇ, ਕੋਈ ਬੋਲਣ ਨੂੰ ਤਿਆਰ ਨਹੀਂ, ਕੋਈ ਕੁਝ ਕਹਿਣ ਨੂੰ ਤਿਆਰ ਨਹੀਂ, ਕੋਈ ਪ੍ਰੈਸ ਸਾਡੀ ਗੱਲ ਨਹੀਂ ਕਰ ਰਹੀ, ਕੋਈ ਹੋਰ ਅਖਬਾਰ ਵਾਲਾ ਵੀ ਸਾਡੀ ਗੱਲ ਨਹੀਂ ਕਰ ਰਿਹਾ। ਉਹ ਨਹੀਂ ਸਮਝਦੇ ਵੀ ਸਾਡਾ ਪੰਜਾਬ ਆ, ਉਹ ਵੀ ਡਰ ਗਏ ਆ, ਉਹ ਵੀ ਵਿਕਾਊ ਹੋ ਚੁੱਕੇ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤਕੜੇ ਹੋ ਕੇ ਆਪਾਂ ਨੂੰ ਇਹ ਫੈਸਲੇ ਲੈਣੇ ਪੈਣਗੇ, ਤਕੜੇ ਹੋ ਕੇ ਅਗਵਾਈ ਇਹਨਾਂ ਤੋਂ ਆਪਾਂ ਨੂੰ ਖਹਿੜਾ ਛੁਡਾਉਣਾ ਪਊਗਾ। ਨਹੀਂ ਇਹ ਉਹ ਲੁਟੇਰੇ ਆ ਜਿਹੜੇ ਨਾ ਅੱਜ ਤੱਕ ਮੇਰਾ ਖਿਆਲ ਤਾਂ ਪੰਜਾਬ ਤੇ ਲੁੱਟਣ ਵਾਸਤੇ ਬਹੁਤ ਲੁਟੇਰੇ ਆਏ, ਬਹੁਤ ਧੜ ਵੀ ਆਏ, ਪਰ ਇਹ ਤੋਂ ਵੱਡਾ ਕੋਈ ਹਮਲਾ ਸਾਡੇ ਤੇ ਪੰਜਾਬ ਤੇ ਨਹੀਂ ਹੋਇਆ ਜਿੱਦਾਂ ਇਹ ਸਰਕਾਰ ਨੇ, ਇਸ ਪਾਰਟੀ ਨੇ ਕੀਤਾ। ਸਾਰੀ ਕੰਟਰੀ ਦੇ ਵਿੱਚ ਜਾ ਕੇ ਦੇਖ ਲਓ, ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਇਆ। ਆ ਹਰਿਆਣੇ ਦੇ ਵਿੱਚ ਚੋਣਾਂ ਹੈ, ਜੇ ਨੋਟਾ ਤੋਂ ਵੱਧ ਇਹਨਾਂ ਨੂੰ ਕਿਤੇ ਵੋਟ ਪੈ ਗਈ, ਕਹਿ ਦੋ ਨਾਲ ਕੇਜਰੀਵਾਲ ਖੁਦ ਹਰਿਆਣੇ ਦਾ। ਪਰ ਸਾਡੇ ਵਾਲਿਆਂ ਨੂੰ ਕੋਈ ਚਾਅ ਸੀਗਾ, ਕਿਉਂਕਿ ਕਾਰਨ ਉਹੀ ਆ ਕਿ ਸਾਨੂੰ ਬਦਨਾਮ ਕੀਤਾ ਗਿਆ। ਜਦੋਂ ਬਦਨਾਮ ਕਰਤਾ, ਸਾਡੇ ਦਿਮਾਗਾਂ 'ਚ ਬਹਿ ਗਏ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਾਡੀ ਐਸਜੀਪੀਸੀ, ਇਹ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੱਕ ਵੀ ਨਹੀਂ ਬਖਸ਼ੇ ਇਹਨਾਂ ਲੋਕਾਂ ਨੇ। ਦੇਖੋ ਬੇਅਦਬੀ ਹੋਈ, ਇਹਨਾਂ ਨੇ ਬੇਅਦਬੀ ਤੇ ਵੀ ਇੰਨੀ ਵੱਡੀ ਰਾਜਨੀਤੀਆਂ ਕਰ ਕਰਕੇ, ਹੱਕ ਤਾਂ ਇਹ ਸੀ ਕਿ ਸਾਹਮਣੇ ਸਭ ਕੁਝ ਲੈ ਕੇ ਆਉਂਦੇ।
ਲੋਕਾਂ ਨੂੰ ਇੰਨਾ ਜ਼ਿਆਦਾ ਗੁੰਮਰਾਹ ਕਰਤਾ, ਲੋਕ ਵੀ ਦੋ ਚਿੱਤੀ ਦੇ ਵਿੱਚ ਨੇ ਕਿ ਅਸੀਂ ਇੰਨੇ ਜ਼ਿਆਦਾ ਗੁੰਮਰਾਹ ਹੋ ਗਏ, ਅਸੀਂ ਇਹਨਾਂ ਦੇ ਨਾਲ ਇੰਨੀ ਵੱਡੀ ਪੱਧਰ ਤੇ ਡਟੇ, ਇਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਨੂੰ ਸ਼ਰਮ ਆਉਣ ਲੱਗੀ ਕਿ ਹੁਣ ਅਸੀਂ ਕਿਹੜੇ ਮੂੰਹ ਨਾਲ ਕਾਂਗਰਸ ਵਿੱਚ ਜਾਈਏ, ਕਿਹੜੇ ਮੂੰਹ ਨਾਲ ਅਕਾਲੀ ਦਲ ਵਿੱਚ। ਪੰਜਾਬ ਦੇ ਕਿਸਾਨਾਂ ਦਾ ਜੋ ਹਾਲ ਪੰਜਾਬ ਦੀ ਸਰਕਾਰ ਨੇ ਕੀਤਾ, ਉਹ ਵੀ ਮੇਰੇ ਖਿਆਲ ਮੈਨੂੰ ਡਿਟੇਲ ਵਿੱਚ ਦੱਸਣ ਦੀ ਲੋੜ ਨਹੀਂ, ਕਿਉਂਕਿ ਸਮਾਂ।
ਪ੍ਰਧਾਨ ਸਾਡੇ ਜ਼ਿਲ੍ਹੇ ਦੇ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਅਸੀਂ ਸਾਰੇ ਇੱਥੇ ਧਰਨੇ ਤੇ ਬੈਠੇ ਹੋਏ ਹਾਂ, ਜਿਹੜਾ ਕਿ ਤਕਰੀਬਨ ਦੋ ਘੰਟੇ ਧਰਨਾ ਸਾਡਾ ਚੱਲਣਾ ਹੈ, ਜਿਹ 'ਚ ਸਾਡਾ ਮੁੱਖ ਮੁੱਦਾ ਇਹੀ ਹੈ ਵੀ ਪੰਜਾਬ ਸਰਕਾਰ ਨੇ ਜਿਹੜੇ ਰੇਟ ਵਧਾਏ ਆ, ਚਾਹੇ ਪੈਟਰੋਲ ਦੇ ਚਾਹੇ ਡੀਜ਼ਲ ਦੇ ਆ, ਉਹ ਤੁਸੀਂ ਦੇਖੋ ਵੀ ਸਾਡੇ ਗੁਆਂਢੀ ਰਾਜਾਂ 'ਚ, ਭਾਵੇਂ ਤੁਸੀਂ ਹਿਮਾਚਲ 'ਚ ਚਲੇ ਜਾਓ, ਹਰਿਆਣੇ 'ਚ ਚਲੇ ਜਾਓ, ਕਿਸੇ ਥਾਂ ਚਲੇ ਜਾਓ, ਭਾਵੇਂ ਚੰਡੀਗੜ੍ਹ ਚਲੇ ਜਾਓ, ਹਰ ਥਾਂ ਨਾਲੋਂ ਰੇਟ ਜ਼ਿਆਦੇ ਆ ਔਰ ਬਹੁਤ ਹੀ ਕਚੁੰਬਰ ਕੱਢਣ ਵਾਲਾ ਗੱਲ ਕੀਤੀ ਆ। ਜੇ ਇੱਕ ਬਿਜਲੀ ਦਾ ਕੋਈ ਵਾਅਦੇ ਵੂਦੇ ਦੀ ਗੱਲ ਕਰਦੀ ਸੀ, ਜੇ ਕਿਸੇ ਦੀ ਜੇਬ 'ਚ ਸੌ ਰੁਪਈਆ ਪਾਇਆ ਤਾਂ ਪੰਜ ਸੌ ਰੁਪਈਆ ਕੱਢਣ ਦਾ ਵੀ ਬੰਦੋਬਸਤ ਨਾਲ ਹੀ ਪੰਜਾਬ ਸਰਕਾਰ ਨੇ ਕੀਤਾ। ਪੰਜਾਬ ਸਰਕਾਰ ਇਸ ਵੇਲੇ ਪੂਰੀ ਕਰਜ਼ਾਈ ਹੋ ਚੁੱਕੀ ਹੈ, ਅਰਬਾਂ ਖਰਬਾਂ ਦਾ ਜਿਹੜਾ ਲੋਨ ਲਿਆ ਔਰ ਹੋਰ ਲੋਨ ਲੈਣ ਵਾਸਤੇ ਗੱਲਾਂ ਕਰਦੀ ਹੈ। ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਅਸੀਂ ਅੱਜ ਧਰਨਾ ਦਿੱਤਾ। ਪੰਜਾਬ ਅੱਜ ਲੁੱਟਿਆ ਜਾ ਰਿਹਾ, ਪੰਜਾਬ ਨੂੰ ਲੋ ਦਿੱਲੀ ਦੇ ਲੋਕ ਲੁੱਟ ਕੇ ਲੈ ਕੇ ਜਾ ਰਹੇ ਆ। ਇਹ ਉਹੀ ਸਮਾਂ ਦੇਖ ਰਹੇ ਜਿਵੇਂ ਕੋਈ ਕਿਸੇ ਵੇਲੇ ਅਹਿਮਦ ਸ਼ਾਹ ਅਬਦਾਲੀ, ਨਾਦਰ ਸ਼ਾਹ ਵਰਗੇ ਗੱਦੀ ਤੇ ਬੈਠੇ ਹੁੰਦੇ ਸੀ ਔਰ ਲਾਲ ਕਿਲੇ ਵਿੱਚੋਂ ਹੁਕਮ ਜਾਰੀ ਕਰਦੇ ਹੁੰਦੇ ਸੀ, ਦਿੱਲੀੋਂ ਹੁਕਮ ਆਉਂਦਾ ਹੁੰਦਾ ਸੀ ਵੀ ਪੰਜਾਬ ਦੇ ਲੋਕਾਂ ਦੇ ਬੋਝ ਪਾ ਦਿੰਦੇ ਸੀ। ਔਰ ਇਸੇ ਤਰ੍ਹਾਂ ਦਾ ਬੋਝ, ਬਹੁਤ ਵੱਡਾ ਬੋਝ, ਕਰਜ਼ੇ ਵਾਲਾ ਬੋਝ ਔਰ ਮਹਿੰਗਾਈ ਵਾਲਾ ਬੋਝ। ਜੇ ਕੋਈ ਵੀ ਗਰੀਬ ਅੱਜ ਕੋਈ ਵੀ ਬੱਚਾ ਕੋਈ ਫਲ ਫਰੂਟ ਲੈ ਕੇ ਨਹੀਂ ਖਾ ਸਕਦਾ, ਗਰੀਬ ਦਾ ਬੱਚਾ ਕੋਈ ਚੰਗੀ ਸਬਜ਼ੀ ਲੈ ਕੇ ਨਹੀਂ ਖਾ ਸਕਦਾਗਾ, ਵਧੀਆ ਦੁੱਧ ਨਹੀਂ ਪੀ ਸਕਦਾਗਾ। ਇਹੋ ਜਿਹੇ ਕਿਹੋ ਜਿਹਾ ਰਾਜ ਆ ਇਹ ਜਿਹਦੇ ਵਿੱਚ ਆਮ ਆਦਮੀ ਹੀ ਪੀਸਿਆ ਜਾ ਰਿਹਾ। ਔਰ ਇਹ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਹੈ। ਆ ਤੁਸੀਂ ਦੇਖੋ ਜਿੰਨੀਆਂ ਚੋਣਾਂ ਇਹਨਾਂ ਦੇ ਲੜਦੇ ਆ, ਇਹ ਅਰਬਾਂ ਖਰਬਾਂ ਪਤੀ ਜਿਹੜੇ ਬੰਦੇ ਉਹ ਲੱਭਦੇ ਆ, ਇਹ ਅਮੀਰ ਲੋਕਾਂ ਨੂੰ ਲੱਭਦੇ ਆ ਵੀ ਸਾਡੀ ਉਹ ਪਾਰਟੀ ਵਿੱਚ ਆਉਣ, ਉਹ ਚੋਣ ਲੜਨ। ਤੇ ਕਿਹੜਾ ਜਿਹੜਾ ਆਮ ਆਮ ਆਦਮੀ ਵਾਲੀ ਗੱਲ ਕਿੱਧਰ ਗਈ? ਇਹ ਸਿਰਫ ਇੱਕ ਆਮ ਆਦਮੀ ਦਾ ਜਿਹੜਾ ਡਰਾਮਾ ਹੈ, ਉਹ ਸਮਝ ਲਓ ਵੀ ਹੁਣ ਪਰਦਾ ਚੱਕਿਆ ਜਾ ਰਿਹਾ, ਹੌਲੀ ਹੌਲੀ ਲੋਕਾਂ ਨੂੰ ਇਸ ਗੱਲ ਦਾ ਸਮਝ ਲੱਗ ਜਾਣੀ ਹੈ ਵੀ ਇੱਕ ਬਹੁਤ ਵੱਡੀ ਜਿਹੜੀ ਗਲਤੀ ਸਾਥੋਂ ਹੋਈ ਹੈ, ਭਾਵੇਂ ਦਿੱਲੀ ਵਾਲਿਆਂ ਤੋਂ, ਭਾਵੇਂ ਪੰਜਾਬ ਵਾਲਿਆਂ ਤੋਂ, ਭਾਵੇਂ ਸਾਡੇ ਕਈ ਐਨ ਆਰ ਆਈ ਵੀ ਇਹਨਾਂ ਦੇ ਧੱਕੇ ਚੜ੍ਹ ਗਏ, ਸਾਰੇ ਮਹਿਸੂਸ ਕਰਦੇ ਆ। ਸਾਨੂੰ ਅਸੀਂ ਵੀ ਖੁਦ ਬਹੁਤ ਬੇਇੱਜ਼ਤੀ ਮਹਿਸੂਸ ਕਰਦੇ ਆ ਵੀ ਪੰਜਾਬੀਆਂ ਤੋਂ ਐਡੀ ਵੱਡੀ ਗਲਤੀ ਹੋ ਕਿਵੇਂ ਗਈ। ਪੰਜਾਬੀ ਦਾ ਅਗਾਂਹ ਵਧੂ ਕੌਮ ਹੈ ਔਰ ਪੰਜਾਬੀ ਦਾ ਅਗਾਂਹ ਵਧੂ ਸੂਬੇ ਵਾਲੇ ਆ, ਇਹਨਾਂ ਤੋਂ ਐਡੀ ਵੱਡੀ ਗਲਤੀ ਕਿਵੇਂ ਹੋ ਗਈ? ਇੱਕ ਉਹ ਅਣਜਾਣ ਲੋਕ ਗੱਦੀ ਤੇ ਬੈਠੇ ਆ ਜਿਨ੍ਹਾਂ ਨੂੰ ਪੰਜਾਬ ਬਾਰੇ ਕੀ, ਜਿਨ੍ਹਾਂ ਨੂੰ ਮੇਰਾ ਖਿਆਲ ਪੰਚਾਇਤ ਨਾ ਚਲਾਉਣੀ ਆਵੇ, ਉਹ ਲੋਕ ਅੱਜ ਪੰਜਾਬ ਸਰਕਾਰ ਚਲਾ ਰਹੇ ਆ।
ਪੰਚਾਇਤੀ ਚੋਣਾਂ ਵੀ ਆ ਰਹੀਆਂ, ਉਸ ਤੋਂ ਬਾਅਦ ਜ਼ਿਮਨੀ ਚੋਣਾਂ ਵੀ ਆ ਰਹੀਆਂ, ਸਰ ਕਿਸ ਤਰ੍ਹਾਂ ਦੀ ਤਿਆਰੀ ਅਕਾਲੀ ਦਲ?
ਕੋਈ ਗੱਲ ਨਹੀਂ ਜੀ, ਕਾਬਲ 'ਚ ਰਹਿੰਦਿਆਂ ਨੂੰ ਨਿੱਤ ਮੁਹਿੰਮ ਆ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਆ, ਇਹ ਤਾਂ ਹਮੇਸ਼ਾ ਹੀ ਚੋਣਾਂ ਵਿੱਚ ਹੀ ਜੰਮੇ ਆ। ਤੇ ਮੈਂ ਸਮਝਦਾ ਕਿ ਭਾਵੇਂ ਪੰਚਾਇਤਾਂ ਦੀਆਂ ਚੋਣਾਂ ਹੋਣ, ਭਾਵੇਂ ਜਿਮਨੀ ਚੋਣਾਂ ਹੋਣ, ਚਾਹੇ ਕੋਈ ਚੋਣਾਂ ਹੋਣ, ਪੂਰਾ ਡਟ ਕੇ ਲੜਾਈ ਲੜਾਂਗੇ। ਔਰ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖੋਗੇ ਜਿਵੇਂ ਸਾਡਾ ਅੱਜ ਇਕੱਠ ਹੈ, ਬਹੁਤ ਵੱਡਾ ਭਰਵਾਂ ਇਕੱਠ ਹੈ। ਅਸੀਂ ਅੱਜ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਸਾਡੇ ਬਲਵਿੰਦਰ ਸਿੰਘ ਭੂੰਦੜ ਸਾਹਿਬ ਜਿਹੜੇ ਮੌਜੂਦਾ ਪ੍ਰਧਾਨ ਨੇ ਉਹਨਾਂ ਨੂੰ ਕਿ ਅਸੀਂ ਵੱਧ ਚੜ੍ਹ ਕੇ ਜੋ ਵੀ ਸਰਗਰਮੀ ਵਿੱਚ ਤੁਸੀਂ ਕਹੋਗੇ ਵੱਧ ਤੋਂ ਵੱਧ ਹਿੱਸਾ ਲਵਾਂਗੇ ਔਰ ਡਟ ਕੇ ਪੂਰਾ ਪਹਿਰਾ ਦਿਆਂਗੇ। ਕੋਈ ਜਿਮਨੀ ਚੋਣ ਆ, ਕੋਈ ਵੀ ਚੋਣ ਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਔਰ ਜਿੱਤ ਕੇ ਬਾਹਰ ਆਵਾਂਗੇ।
ਅੱਜ ਮਹਿੰਗਾਈ ਨੂੰ ਲੈ ਕੇ ਸਾਰੇ ਪੰਜਾਬ ਦੀ ਰਹਿਨੁਮਾਈ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੋਗਾ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਮੈਮੋਰੰਡਮ ਦੇਣ ਵਾਸਤੇ ਮੋਗਾ ਜ਼ਿਲ੍ਹੇ ਦੇ ਸਮੂਹ ਅਕਾਲੀ ਵਰਕਰ ਜਿਹੜੇ ਆ ਇਕੱਤਰ ਹੋਏ ਆ, ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਤੇ ਸਾਰੇ ਹਲਕਾ ਇੰਚਾਰਜਾਂ ਦੀ ਅਗਵਾਈ ਦੇ ਵਿੱਚ ਅੱਜ ਡੀਸੀ ਦਫ਼ਤਰ ਵਿਖੇ ਆ ਕੇ ਮਹਿੰਗਾਈ ਦੇ ਵਿਰੁੱਧ ਜਿਹੜਾ ਇਹ ਧਰਨਾ ਲਾਇਆ ਜਾ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਇਹ ਵਾਅਦਿਆਂ ਦੇ ਨਾਲ ਕਿ ਅਸੀਂ ਹੈਲਥ ਸਿਸਟਮ ਫ੍ਰੀ ਕਰ ਦਿਆਂਗੇ, ਐਜੂਕੇਸ਼ਨ ਸਿਸਟਮ ਫ੍ਰੀ ਕਰ ਦਿਆਂਗੇ, ਮਹਿੰਗਾਈ ਘਟਾਵਾਂਗੇ, ਕਿਸਾਨਾਂ ਨੂੰ ਐਮਐਸਪੀ ਦਿਆਂਗੇ, ਖਰਚੇ ਘਟਾਵਾਂਗੇ ਤੇ ਕੀਮਤ ਜਿਹੜੀ ਆ ਆਮਦਨੀ ਵਧਾਵਾਂਗੇ ਕਿਸਾਨਾਂ ਦੀ। ਅੱਜ ਹਾਲਾਤ ਇਹ ਬਣ ਗਏ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਹਰ ਮਹੀਨੇ ਦੇਣ ਦਾ ਵਾਅਦਾ ਕੀਤਾ ਗਿਆ ਸੀ। ਚੁੱਲ੍ਹੇ ਦਾ ਖਰਚਾ, ਕਿਚਨ ਦਾ ਖਰਚਾ ਅੱਜ ਹਜ਼ਾਰ ਰੁਪਈਆ ਮਹੀਨਾ ਇਹਨਾਂ ਦੀਆਂ ਪਾਲਿਸੀਆਂ ਕਰਕੇ ਵੱਧ ਚੁੱਕਿਆ। ਅੱਜ ਤਿੰਨ ਰੁਪਈਏ ਪ੍ਰਤੀ ਯੂਨਿਟ ਜਿਹੜਾ ਬਿਜਲੀ ਦਾ ਖਰਚਾ ਪਾਤਾ। ਕੋਈ ਨੈਟਵਰਕ ਦੇ ਵਿੱਚ ਡਿਵੈਲਪਮੈਂਟ ਨਹੀਂ ਕੀਤੀ ਗਈ, ਬਿਜਲੀ ਬੋਰਡ ਦੀ ਟਰਾਂਸਮਿਸ਼ਨ 'ਚ ਕੋਈ ਜਿਹੜੀ ਆ ਉਹ ਵਾਧਾ ਨਹੀਂ ਕੀਤਾ ਗਿਆ, ਟਰਾਂਸਮਿਸ਼ਨ ਠੀਕ ਨਹੀਂ ਕੀਤੀ ਗਈ, ਕੋਈ ਨਵੀਂ ਬਿਜਲੀ ਨਹੀਂ ਪੈਦਾ ਕੀਤੀ ਗਈ। ਲੋਕ ਅੱਜ ਜਿਹੜਾ ਪੰਜਾਬ ਸੂਬਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਸਰਪਲਸ ਬਿਜਲੀ ਵਾਲਾ ਸੂਬਾ ਸੀ, ਅੱਜ ਸੂਬੇ ਦੇ ਵਿੱਚ ਬਿਜਲੀ ਨੂੰ ਲੋਕ ਤਰਸ ਰਹੇ ਆ। ਜੇ ਬਿਜਲੀ ਦਿੱਤੀ ਵੀ ਜਾ ਰਹੀ ਆ ਤਾਂ ਤਿੰਨ ਰੁਪਈਏ ਯੂਨਿਟ ਜਿਹੜਾ ਬਿਜਲੀ ਦਾ ਰੇਟ ਵਧਾ ਦਿੱਤਾ ਗਿਆ, ਜਿਹਦਾ ਮੱਧ ਵਰਗੀ ਪਰਿਵਾਰਾਂ ਤੇ ਸਾਰੇ ਪਰਿਵਾਰਾਂ ਦੇ ਉੱਤੇ ਜਿਹੜਾ ਬਹੁਤ ਵੱਡਾ ਜਿਹੜਾ ਇਫੈਕਟ ਆਊਗਾ ਹਰ ਮਹੀਨੇ ਦੇ ਬਿੱਲ ਦੇ ਉੱਤੇ। ਇਕਾਹਠ ਪੈਸੇ ਪੈਟਰੋਲ ਦਾ ਜਿਹੜਾ ਰੇਟ ਵਧਾ ਦਿੱਤਾ ਗਿਆ, ਬਾਨਵੇਂ ਪੈਸੇ ਜਿਹੜਾ ਡੀਜ਼ਲ ਦਾ ਰੇਟ ਵਧਾਤਾ ਗਿਆ। ਡੀਜ਼ਲ ਪੈਟਰੋਲ ਦਾ ਰੇਟ ਵਧਾਉਣ ਦਾ ਮਤਲਬ ਆ ਟਰਾਂਸਪੋਰਟੇਸ਼ਨ ਮਹਿੰਗੀ ਹੋਣਾ, ਹਰ ਰੋਜ਼ ਲੋਕਾਂ ਨੇ ਮੋਟਰਸਾਈਕਲ, ਕਾਰਾਂ ਚਲਾਉਣੀਆਂ, ਪੈਟਰੋਲ ਦੇ ਰੇਟ ਵਧਣ ਦੇ ਨਾਲ ਇਨਡਾਇਰੈਕਟਲੀ ਲੋਕਾਂ ਦੀ ਜੇਬ ਦੇ ਉੱਤੇ ਟੈਕਸ ਦਾ ਬੋਝ ਜਿਹੜਾ ਪਾਤਾ ਗਿਆ। ਕਿਸਾਨਾਂ ਦੇ ਟਰੈਕਟਰ ਚੱਲਣੇ ਆ, ਅਨਾਜ ਪੈਦਾ ਹੋਣਾ, ਕੀਮਤਾਂ ਦੇ ਵਿੱਚ ਅਨਾਜ ਦੀਆਂ ਦੇ ਵਿੱਚ ਤਾਂ ਵਾਧਾ ਹੋਇਆ ਨਹੀਂ, ਖਰਚਿਆਂ ਦੇ ਵਿੱਚ ਵਾਧਾ ਜਿਹੜਾ ਕਰ ਦਿੱਤਾ ਗਿਆ। ਅੱਜ ਜੇ ਹਾਲਾਤ ਨੂੰ ਨਜ਼ਰ ਮਾਰੀਏ ਤਾਂ ਲਗਭਗ ਸਾਰੀਆਂ ਚੀਜ਼ਾਂ ਨੂੰ ਜਦੋਂ ਆਪਾਂ ਹਿਸਾਬ ਕਿਤਾਬ ਲਾਉਨੇ ਆ, ਹਜ਼ਾਰ ਰੁਪਈਆ ਪ੍ਰਤੀ ਪਰਿਵਾਰ, ਹਰ ਪਰਿਵਾਰ ਦਾ ਜਿਹੜਾ ਖਰਚਾ ਵੱਧ ਗਿਆ। ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣਾ ਡੁੱਬਿਆ ਖੁੱਬਿਆ, ਹਜ਼ਾਰ ਰੁਪਈਆ ਡਾਇਰੈਕਟ ਇਨਡਾਇਰੈਕਟ ਜਿਹੜਾ ਹਰੇਕ ਪਰਿਵਾਰ ਦੀ ਜੇਬ ਦੇ ਵਿੱਚੋਂ ਇਹ ਸਰਕਾਰ ਨੇ ਕੱਢ ਲਿਆ। ਮੈਂ ਅੱਜ ਆਪਦੇ ਸਮੂਹ ਵਰਕਰ ਸਹਿਬਾਨ ਵਿਧਾਨ ਸਭਾ ਹਲਕਾ ਮੋਗਾ ਦਿਆਂ ਵੱਲੋਂ ਅਪੀਲ ਕਰਦਾ ਗੌਰਮੈਂਟ ਨੂੰ ਥਰੂ ਡੀਸੀ ਸਾਹਿਬ ਕਿ ਜਿਹੜਾ ਇਹ ਰੇਟਾਂ ਦੇ ਵਿੱਚ ਵਾਧੇ ਕੀਤੇ ਗਏ ਆ, ਇਹ ਰੇਟਾਂ ਦੇ ਵਾਧੇ ਜਿਹੜੇ ਆ ਵਾਪਸ ਲੈ ਜਾਣ। ਇਹ ਵਾਪਸ ਲੈ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਲੋਕ ਤਰਾਹ ਤਰਾਹ ਕਰ ਰਹੇ ਆ, ਮਹਿੰਗਾਈ ਇੰਨੀ ਵੱਧ ਗਈ, ਪ੍ਰਸ਼ਾਸਨਿਕ ਤੌਰ ਦੇ ਉੱਤੇ ਭ੍ਰਿਸ਼ਟਾਚਾਰ ਇੰਨਾ ਵੱਧ ਗਿਆ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਗੈਂਗਸਟਰਾਂ ਦੀਆਂ ਕਾਲਾਂ ਆ ਰਹੀਆਂ, ਨਿੱਤ ਗੋਲੀਆਂ ਚੱਲ ਰਹੀਆਂ, ਕਤਲੋ ਗਾਰਤ ਹੋ ਰਹੀ ਆ, ਲੁੱਟਾਂ ਖੋਹਾਂ ਹੋ ਰਹੀਆਂ। ਪ੍ਰਸ਼ਾਸਨਿਕ ਸੁਧਾਰ ਕੀਤੇ ਜਾਣ ਤੇ ਮਹਿੰਗਾਈ ਨੂੰ ਕੰਟਰੋਲ ਕਰਨ ਵਾਸਤੇ ਵਧੇ ਹੋਏ ਜਿਹੜੇ ਰੇਟ ਆ ਉਹ ਵਾਪਸ ਲਏ ਜਾਣ। ਰੇਟਾਂ ਕਰਕੇ ਟਰਾਂਸਪੋਰਟੇਸ਼ਨ ਦੇ ਰੇਟ ਵੀ ਵੱਧ ਗਏ, ਇਹ ਸਾਰੇ ਰੇਟ ਜਿਹੜੇ ਆ ਇਹ ਵਾਪਸ ਲਏ ਜਾਣ। ਇੰਨੀ ਬੇਨਤੀ ਆ ਸਰਕਾਰ ਨੂੰ ਕਿ ਰੇਟਾਂ ਦੇ ਵਾਧੇ ਵਾਪਸ ਲਏ ਜਾਣ, ਨਹੀਂ ਤਾਂ ਕੋਈ ਹੋਰ ਫੈਸਲਾ ਲੈਣ ਵਾਸਤੇ ਮਜਬੂਰ ਹੋਣਾ ਪਊਗਾ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ।
ਮੈਂ ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਸਿਧਾਂਤ ਹੈ ਪਹਿਲਾਂ ਤੋਂ ਲੈ ਕੇ ਕਿ ਜੇਕਰ ਲੋਕਾਂ ਲੋਕ ਹਿੱਤ ਦੇ ਵਿਰੁੱਧ ਕੋਈ ਵੀ ਗੱਲ ਹੁੰਦੀ ਹੈ ਤਾਂ ਉਸ ਦੇ ਖਿਲਾਫ ਡਟ ਕੇ ਖੜਨਾ। ਤਾਂ ਉਸੇ ਤਹਿਤ ਹੀ ਅੱਜ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਜੋ ਵਾਰੀ ਦੇ ਨਾਲ ਧਰਨੇ ਲਗਾਏ ਜਾ ਰਹੇ ਹਨ, ਉਸੇ ਤਰ੍ਹਾਂ ਹੀ ਅੱਜ ਮੋਗਾ ਜ਼ਿਲ੍ਹਾ ਦੇ ਵਿੱਚ ਵੀ ਜ਼ਿਲ੍ਹਾ ਪੱਧਰੀ ਧਰਨਾ ਲਗਾਇਆ ਗਿਆ ਹੈ, ਕਿਉਂਕਿ ਡੀਜ਼ਲ ਅਤੇ ਪੈਟਰੋਲ ਦੇ ਜੋ ਸਰਕਾਰ ਨੇ ਰੇਟ ਵਧਾਏ ਹਨ ਔਰ ਉਸ ਦਾ ਬੋਝ ਬਹੁਤ ਵੱਡਾ ਬੋਝ ਹੈ ਜਿਹੜਾ ਆਮ ਲੋਕਾਂ ਤੇ ਪਿਆ। ਔਰ ਇਸ ਦੇ ਨਾਲ ਹੀ ਜੋ ਬਿਜਲੀ ਦੇ ਵਿੱਚ ਵੀ ਬਿੱਲਾਂ ਦੇ ਵਿੱਚ ਵੀ ਪਹਿਲਾਂ ਜੋ ਕਿ ਛੋਟ ਸੀਗੀ ਤਿੰਨ ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ, ਉਹ ਵੀ ਵਾਧਾ ਕੀਤਾ ਗਿਆ। ਔਰ ਕਿਸ ਕਿਸ ਚੀਜ਼ ਦੀ ਗੱਲ ਕਰੀਏ, ਕਿਉਂਕਿ ਬਹੁਤ ਬੁਰਾ ਹਾਲ ਹੈ ਜਿੱਥੇ ਕਿ ਕਿਸਾਨੀ ਪਹਿਲਾਂ ਦਬੀ ਹੋਈ ਹੈ ਔਰ ਅੱਜ ਜੋ ਡੀਜ਼ਲ ਦੇ ਰੇਟ ਔਰ ਪੈਟਰੋਲ ਦੇ ਰੇਟ ਵੱਧ ਕੇ ਸਾਰੇ ਟਰਾਂਸਪੋਰਟਰ ਭਰਾ ਔਰ ਬੱਸਾਂ ਦੇ ਕਿਰਾਏ, ਆਟੋ ਦੇ ਕਿਰਾਏ, ਕਿਉਂਕਿ ਨਿੱਕੇ ਤੋਂ ਨਿੱਕੇ ਇਨਸਾਨ ਤੱਕ ਇਸ ਚੀਜ਼ ਦਾ ਅਸਰ ਪੈਣਾ ਰੇਟ ਵਧਣ ਦੇ ਨਾਲ। ਔਰ ਪਹਿਲਾਂ ਹੀ ਲੋਕੀ ਬਹੁਤ ਦਬ ਚੁੱਕੇ ਮਹਿੰਗਾਈ ਦੇ ਥੱਲੇ। ਔਰ ਅਸੀਂ ਇਸ ਧਰਨੇ ਦੇ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਹ ਆਪਣੇ ਕੀਤੇ ਹੋਏ ਵਾਅਦੇ ਜਿਹੜੇ ਤੁਰੰਤ ਵਾਪਸ ਲਵੇ।
ਕਿਉਂਕਿ ਇਹ ਲੋਕਾਂ ਦੇ ਹਿੱਤਾਂ ਦੀ ਖਾਤਰ ਸਰਕਾਰਾਂ ਬਣਦੀਆਂ ਔਰ ਇਹਨਾਂ ਨੇ ਵੀ ਇਹੀ ਨਾਅਰੇ ਲਾ ਕੇ, ਲੋਕ ਹਿੱਤਾਂ ਦੇ ਨਾਅਰੇ ਲਾ ਕੇ ਲੋਕਾਂ ਨੂੰ ਭੁਲੇਖੇ ਦੇ ਵਿੱਚ ਪਾ ਕੇ ਸਰਕਾਰ ਬਣਾਈ ਸੀ, ਪਰ ਅੱਜ ਸਾਰਾ ਕੁਝ ਉਸ ਦੇ ਉਲਟ ਹੋ ਰਿਹਾ। ਕਿਸੇ ਵੀ ਜਾ ਵੜੋ ਤੁਸੀਂ, ਕਿਸੇ ਕਚਹਿਰੀ ਜਾ ਵੜੋ, ਕਿਤੇ ਜਾ ਵੜੋ। ਅਜੇ ਇੱਕ ਹੋਰ ਗੱਲ ਹੈ, ਐਨ ਓ ਸੀ ਦੀ ਬੜੀ ਮਸ਼ਹੂਰੀ ਹੋ ਰਹੀ ਆ ਵੀ ਐਨ ਓ ਸੀ ਮਾਫ ਕਰਤੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਸ ਦੇ ਵਿੱਚ ਸ਼ਰਤਾਂ ਰੱਖੀਆਂ ਗਈਆਂ ਹਨ ਉਹ ਵੀ ਕੋਈ ਕਲੀਅਰ ਨਹੀਂ ਹਨ। ਉਹ ਵੀ ਸਰਕਾਰ ਨੂੰ ਕਲੀਅਰ ਕਰਨਾ ਚਾਹੀਦਾ। ਉਸ ਦੇ ਵਿੱਚ ਕੋਈ ਕਰਾਰਨਾਮੇ ਦੀਆਂ ਸ਼ਰਤਾਂ ਰੱਖੀਆਂ ਗਈਆਂ ਕਿ ਰਜਿਸਟਰਡ ਹੋਣੇ ਚਾਹੀਦੇ ਆ। ਉਸ ਹਿਸਾਬ ਦੇ ਨਾਲ ਕਿਸੇ ਦੀ ਮੇਰਾ ਖਿਆਲ ਕੋਈ ਰਜਿਸਟਰੀ ਫ੍ਰੀ 'ਚ ਹੋ ਹੀ ਨਹੀਂ ਸਕਦੀ, ਐਨ ਓ ਸੀ ਹਰ ਇੱਕ ਨੂੰ ਲੈਣੀ ਪਊ। ਔਰ ਪਰ ਜਿਹੜਾ ਆਵਾਜ਼ਾਂ ਔਰ ਜਿਹੜੀਆਂ ਮਸ਼ਹੂਰੀਆਂ, ਐਡਵਰਟਾਈਜ਼ਮੈਂਟ ਬਹੁਤ ਜ਼ਿਆਦਾ ਆ, ਪਰ ਵਿੱਚੋਂ ਜਦੋਂ ਕੋਈ ਵੀ ਸਕੀਮ ਵੇਖਦੇ ਆ ਤਾਂ ਉਹਦੇ ਵਿੱਚੋਂ ਕੱਖ ਨਹੀਂ ਨਿਕਲਦਾ। ਸੋ ਇਸ ਕਰਕੇ ਚਾਹੇ ਆਟੇ ਦਾਲ ਦੀ ਗੱਲ ਕਰ ਲਈਏ, ਲੱਖਾਂ ਕਾਰਡ ਬਣੇ ਹੋਏ ਸੀ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਕਿ ਬਹੁਤ ਹੀ ਗਰੀਬ ਭਰਾਵਾਂ ਦੇ ਪਰਿਵਾਰਾਂ ਦੇ ਵਿੱਚੋਂ ਨਾਮ ਕੱਟੇ ਗਏ ਔਰ ਉਹਨਾਂ ਨੂੰ ਕਣਕ ਜਿਹੜੀ ਉਹ ਨਹੀਂ ਮਿਲ ਰਹੀ। ਅਜੇ ਕੱਲ੍ਹ ਹੀ ਅਸੀਂ ਪੜ੍ਹ ਰਹੇ ਸੀ ਖਬਰਾਂ, ਕਿਉਂਕਿ ਕੰਪਿਊਟਰ ਦੀਆਂ ਪਰਚੀਆਂ ਤੇ ਹੋਰ ਔਰ ਹੱਥ ਲਿਖਤਾਂ ਪਰਚੀਆਂ ਹੋਰ ਆ। ਇਹੋ ਜਿਹੇ ਜਿਹੜੀਆਂ ਘਪਲੇ ਹੋ ਰਹੇ ਆ, ਇਹਨਾਂ ਸਾਰਿਆਂ ਦਾ ਸਰਕਾਰ ਨੂੰ ਤੁਰੰਤ ਧਿਆਨ ਦੇ ਕੇ ਇਹਨਾਂ ਦੇ ਵੱਲ ਔਰ ਜਿਹੜੇ ਕੀਤੇ ਗਏ ਰੇਟਾਂ ਦੇ ਵਿੱਚ ਵਾਧੇ ਆ, ਚਾਹੇ ਬਿਜਲੀ ਦੇ ਆ, ਚਾਹੇ ਉਹ ਬੱਸ ਕਿਰਾਏ ਆ, ਚਾਹੇ ਉਹ ਡੀਜ਼ਲ ਔਰ ਪੈਟਰੋਲ ਦੇ ਆ, ਉਹ ਤੁਰੰਤ ਵਾਪਸ ਲੈਣੇ ਚਾਹੀਦੇ ਆ ਲੋਕ ਹਿੱਤਾਂ ਨੂੰ ਦੇਖਦਿਆਂ ਹੋਇਆਂ। ਕਿਉਂਕਿ ਜਦੋਂ ਅਸੀਂ ਸਰਕਾਰ ਦੇ ਵਿੱਚ ਆ ਜਾਂਦੇ ਹਾਂ ਤੇ ਇਹ ਨਹੀਂ ਭੁੱਲਣਾ ਚਾਹੀਦਾ ਵੀ ਇਹਨਾਂ ਲੋਕਾਂ ਨੇ ਸਾਡੀ ਸਰਕਾਰ ਬਣਾਈ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਲੋਕ ਸਰਕਾਰ ਬਣਾਉਣਾ ਚਾਹੁੰਦੇ ਆ ਤੇ ਲਾਹੁਣਾ ਵੀ ਜਾਣਦੇ।